ਸੋ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ ਪੂਰੀ ਜਾਣਕਾਰੀ ਲਵਾਂਗੇ 1880 ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੌਜੂਦ ਹੈਗੇ ਆ ਮੌਸਮ ਭਾਗ ਦੇ ਮਾਹੀ ਡਾਕਟਰ ਪਵਨੀਤ ਕੁਰ ਕਿੰਗ ਦਾ ਜੀ ਸਾਡੇ ਨਾਲ ਜੁੜ ਕੇ ਗੱਲਬਾਤ ਕਰ ਲੈਣੇ ਆ ਤਾਂ ਮੈਡਮ ਮੌਸਮ ਦੀ ਹੁਣ ਤਾਜ਼ਾ ਅਪਡੇਟ ਕੀ ਹੈਗੀ ਹੈ ਕਿ ਕਿਸ ਕਿਸ ਤਰ੍ਹਾਂ ਦਾ ਮੌਸਮ ਰਹੇਗਾ ਆਉਣ ਵਾਲੇ ਦਿਨਾਂ ਚ ਹਾਂ ਜੀ ਜੇਸੀ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਕੱਲ ਦਾ ਡੇ ਟਾਈਮ ਟੈਂਪਰੇਚਰ 37.2 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 1.9 ਡਿਗਰੀ ਸੈਂਟੀਗ੍ਰੇਡ ਉੱਪਰ ਹੈ .2 ਡਿਗਰੀ ਸੈਂਟੀਗ੍ਰੇਡ ਉੱਪਰ ਹੈ ਸੋ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਕਾਫੀ ਉੱਪਰ ਚੱਲ ਰਿਹਾ ਹੈ ਔਰ ਜੇਸੀ ਪਿਛਲੇ ਸਾਲਾਂ ਦਾ ਡਾਟਾ ਦੇਖੀਏ ਤਾਂ ਸਾਨੂੰ ਪਤਾ ਚੱਲਦਾ ਕਿ ਅੱਜ ਦਾ ਮਿਨਿਮਮ ਟੈਂਪਰੇਚਰ ਜੋ 26.2 ਡਿਗਰੀ ਸੈਂਟੀਗ੍ਰੇਡ ਹੈ ਇਹ 1970 ਤੋਂ ਲੈ ਕੇ ਹੁਣ ਤੱਕ 10 16 April ਦਾ ਹਾਈਐਸਟ ਨਾਈਟ ਟਾਈਮ ਟੈਂਪਰੇਚਰ ਆਬਜ਼ਰਵ ਕੀਤਾ ਗਿਆ ਇਹਦੇ ਤੋਂ ਪਹਿਲਾਂ 1981 ਦੇ ਵਿੱਚ 25.1 ਡਿਗਰੀ ਸੈਂਟੀਗ੍ਰੇਡ ਨਾਈਟ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ ਸੀ ਪਰ ਅੱਜ ਉਹ ਰਿਕਾਰਡ ਜਿਹੜਾ ਬ੍ਰੇਕ ਹੋ ਕੇ 26.2 ਡਿਗਰੀ ਸੈਂਟੀ ਪਰ ਜਿਸ ਹੌਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਹੌਣ ਵਾਲੇ ਜਿਹੜੇ 2-3 ਦਿਨ ਨੇ ਉਹਨਾਂ ਦੇ ਵਿੱਚ ਨਾਰਥ-ਈਸਟਰਨ ਡਿਸਟ੍ਰਿਕਟਸ ਦੇ ਵਿੱਚ ਥੰਡਰੀ ਡਿਵੈਲਪਮੈਂਟ ਹੋ ਸਕਦੀ ਹੈ ਜਾਂ ਲਾਈਟਨਿੰਗ ਜਾਂ ਹਲਕੇ ਛਿੱਟੇ ਹੋ ਸਕਦੇ ਨੇ ਗਸਟ ਵਿੰਡਸ ਵੀ ਹੋ ਸਕਦੀਆਂ ਨੇ ਉਹਦੇ ਵਾਸਤੇ ਆਈਐਮਡੀ ਵੱਲੋਂ 18 ਔਰ 19 ਤਰੀਕ ਨੂੰ ਨਾਰਥ-ਈਸਟਰਨ ਡਿਸਟ੍ਰਿਕਟਸ ਵਾਸਤੇ 옐ੋ ਅਲਰਟ ਵੀ ਜਾਰੀ ਕੀਤਾ ਗਿਆ ਪਰ ਬਾਕੀ ਹਿੱਸਿਆਂ ਦੇ ਵਿੱਚ ਮੌਸਮ ਹੌਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਰਹਿਣ ਦੀ ਹੀ ਸੰਭਾਵਨਾ ਹੈ ਮੈਡਮ ਜਿਸ ਤਰ੍ਹਾਂ ਹੀਟ ਵੇਵ ਸ਼ੁਰੂ ਹੋ ਚੁੱਕੀਆਂ ਨੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਗਰਮ ਹਵਾਵਾਂ ਚੱਲਣਗ ਤੁਬਾਦ ਹੀਟ ਵੇਵ ਜੀ ਇਥੇ جاری ਰਹਿਣਗੀ ਹਾਂਜੀ ਕਮਿੰਗ ਜਿਹੜੇ 3-4 ਦਿਨਾਂ ਇਹਨਾਂ ਦੇ ਵਿੱਚ ਅਸੀਂ ਕੋਈ ਸਿਗਨੀਫੀਕੈਂਟ ਚੇਂਜ ਟੈਂਪਰੇਚਰ ਦੇ ਵਿੱਚ ਨਹੀਂ ਐਕਸਪੈਕਟ ਕਰ ਰਹੇ ਹਾਂ ਕਿਸ ਤਰ੍ਹਾਂ ਧਿਆਨ ਰੱਖਣ ਲੋਕ ਇਸ ਮੌਸਮ ਦੇ ਵਿੱਚ ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਆ ਕਿਸ ਤਰ੍ਹਾਂ ਧਿਆਨ ਬਿਲਕੁਲ ਜੀ ਕਿਉਂਕਿ ਦੋਨੇ ਹੀ ਡੇਅ ਔਰ ਨਾਈਟ ਟਾਈਮ ਟੈਂਪਰੇਚਰ ਨੋਰਮਲ ਤੋਂ ਉੱਪਰ ਚੱਲ ਰਹੇ ਨੇ ਸੋ ਸਾਰਿਆਂ ਨੂੰ ਇਸ ਤਰ੍ਹਾਂ ਦੀ ਗਰਮੀ ਚੱਪਦੀ ਸਿਹਤ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਡਾਇਰੈਕਟ ਐਕਸਪੋਜ਼ਰ ਜਿੰਨਾ ਹੋ ਸਕੇ ਅਵੋਇਡ ਕਰਨਾ ਚਾਹੀਦਾ ਸਪੈਸ਼ਲੀ ਜਿਹੜੇ ਪੀਕ ਸਨਸ਼ਾਈਨ ਆਰਸ ਹੁੰਦੇ ਆ ਦੁਪਹਿਰ ਦੇ ਟਾਈਮ ਘਰ ਤੋਂ ਨਿਕਲਣਾ ਅਵੋਇਡ ਕਰਨਾ ਚਾਹੀਦਾ ਤਾਂ ਹੀ ਜਾਓ ਜੇ ਬਹੁਤ ਜ਼ਰੂਰੀ ਹੈ ਔਰ ਇਹਦੇ ਤੋਂ ਬਿਨਾਂ ਸਾਰਿਆਂ ਨੂੰ ਹੈਲਦੀ ਡਾਈਟ ਲੈਣੀ ਚਾਹੀਦੀ ਆ ਤਾਂ ਕਨਨ ਦਾ ਕਿਸਤਾ ਧਿਆਨ ਰੱਖਣ ਅਗਰ بارش ਵੀ ਹੁੰਦੀ ਉਸ ਤਰ੍ਹਾਂ ਕਿਸਤਾ ਧਿਆਨ ਰੱਖਣ ਮੌਸਮ ਉਹਨਾਂ ਵਾਸਤੇ ਕਿਹੋ ਜਿਹਾ ਹੈ ਹਾਂਜੀ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਕੇ ਨਾਰਥ-ਈਸਟਰਨ ਡਿਸਟ੍ਰਿਕਟਸ ਦੇ ਵਿੱਚ ਜਿਹੜਾ ਵੈਦਰ ਦੀ ਕੁਝ ਜਿਹੜੀ ਡਿਸਟਰਬੈਂਸ ਦੀ ਪ੍ਰੈਡਿਕਸ਼ਨ ਹੈ ਉੱਥੇ ਥੰਡਰੀ ਡਿਵੈਲਪਮੈਂਟ ਹੋ ਸਕਦੀ ਹੈ ਲਾਈਟਨਿੰਗ ਹੋ ਸਕਦੀ ਹੈ ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਯਾ ਹਲਕੀ بارش ਵੀ ਕਿਤੇ ਕਿਤੇ ਹੋ ਸਕਦੀ ਹੈ ਸੋ ਉਹ ਜਿਹੜੇ ਉਹ ਵਾਲੇ ਡਿਸਟ੍ਰਿਕਟਸ ਨੇ ਉਹਦੇ ਵਿੱਚ ਫਾਰਮਰਸ ਨੂੰ ਜ਼ਰੂਰ ਤਿਆਰ ਰੱਖਣਾ ਚਾਹੀਦਾ ਪਰ ਬਾਕੀ ਜਿਹੜੇ ਹਿੱਸਿਆਂ ਦੇ ਵਿੱਚ ਮੌਸਮ ਕਲੀਅਰ ਐਂਡ ਦੀ ਹੀ ਸੰਭਾਵਨਾ ਹੈ ਸੋ ਜਿਹੜੇ ਨਾਰਮ ऑपरेशंस ਨੇ ਉਹ ਫਾਰਮਰਸ ਕੰਟੀਨਿਊ ਕਰ ਸਕਦੇ ਨੇ ਬਾਕੀ ਫਸਲਾਂ ਵਾਸਤੇ ਮੌਸਮ ਨੇ ਠੀਕ ਹੈ ਜੀ ਅ ਜੀ ਫਿਲਹਾਲ ਜੇਸੀ ਡੇ ਟਾਈਮ ਟੈਂਪਰੇਚਰ ਦੇਖੀ ਤਾਂ ਨੀਅਰ ਨਾਰਮਲੀ ਚੱਲ ਰਿਹਾ ਕਿਉਂਕਿ ਹੁਣ ਜਿਹੜੀਆਂ ਰਬੀ ਕ੍ਰੌਪਸ ਦਾ ਸਾਰੀਆਂ ਆਲਮੋਸਟ ਮੇਨ ਕ੍ਰੌਪਸ ਮੈਚੂਰ ਹੋ ਚੁੱਕੀਆਂ ਨੇ ਔਰ ਉਹਨਾਂ ਦੀ ਹਾਰਵੈਸਟਿੰਗ ਚੱਲ ਰਹੀ ਹੈ ਔਰ ਜੇ ਹੋਰ ਕੋਈ ਫਲ ਜਾਂ ਸਬਜ਼ੀਆਂ ਦੀਆਂ ਕ੍ਰੌਪਸ ਫਾਰਮਰਸ ਨੇ ਲਾਈਆਂ ਹੋਈਆਂ ਨੇ ਉਹਦਾ ਜ਼ਰੂਰ ਉਹਨੂੰ ਤਿਆਰ ਰੱਖਣਾ ਚਾਹੀਦਾ ਉਹਨਾਂ ਨੂੰ ਜਿਹੜੀ ਉਹਦੀ ਮਾਨਿਟਰਿੰਗ ਰੈਗੂਲਰਲੀ ਕਰਦੇ ਰਹਿਣਾ ਚਾਹੀਦਾ ਜੇ ਲੱਗਦਾ ਕਿ ਕ੍ਰੌਪ ਤੇ ਸਟ्रेस ਆ ਰਿਹਾ ਤਾਂ ਬਿਲਕੁਲ ਮੌਸਮ ਦੀ ਜਿਹੜੀ ਤਾਜ਼ਾ ਅਪਡੇਟ ਆ ਤੁਹਾਡੇ ਨਾਲ ਸਾਂਝੀ ਕੀਤੀ ਆ ਵਧੇਰੇ ਅਪਡੇਟ ਦੇਖਦੇ ਰਹੋ ਜਗਮਾਈਂ ਟੀਵੀ